ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਚੱਲਦੇ ਪੰਜਾਬ ਫੋਰਕਾਸਟ ਤੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ ਤੇ ਫਿਰ ਜੁੜ ਗਏ ਹੋ। ਸਭ ਤੋਂ ਪਹਿਲਾਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਦੇਵੇ। ਅੱਜ ਅਸੀਂ ਗੱਲ ਕਰਾਂਗੇ ਕਿ ਅੱਜ ਕੱਲ੍ਹ ਜੋ ਕਿ ਕਿਡਨੈਪਰਸ ਦਾ ਕੰਮ ਹੈ, ਉਹ ਬਹੁਤ ਵੱਧ ਗਿਆ। ਜਿੱਥੇ ਵੀ ਜੋ ਕਿ kidnap ਕੋਈ ਵੀ ਇਨਸਾਨ ਹੋਇਆ ਹੋਵੇ, ਉੱਥੋਂ ਜੋ ਕਿ ਲੋਕ ਹਮੇਸ਼ਾ ਜੋ ਕਿ ਚੌਕਸੀ ਵਰਤਣ, ਕਦੇ ਵੀ ਬਿਨਾਂ ਪੁੱਛੇ ਤੋਂ ਘਰ ਬਾਹਰ ਨਾ ਨਿਕਲਿਆ ਕਰੋ, ਕਿਉਂਕਿ ਜੇਕਰ ਅਸੀਂ ਬਾਹਰ ਨਿਕਲਾਂਗੇ ਤਾਂ ਬਾਹਰ ਜੋ ਕਿ ਸਾਨੂੰ ਕਈ ਲੋਕਾਂ ਚੱਕਣ ਵਾਲੇ ਹੁੰਦੇ ਨੇ, ਕਈ ਬੱਚੇ ਚੱਕਣ ਵਾਲੇ ਹੁੰਦੇ ਨੇ। ਅੱਜ ਜੋ ਕਿ ਕਿਸੇ ਜ਼ਿਲ੍ਹੇ ਵਿੱਚ ਇੱਕ ਬੱਚੇ ਨੂੰ ਜੋ ਕਿ ਸਕੂਲ ਤੋਂ ਵਾਪਸ ਆ ਰਿਹਾ ਸੀ, ਉਸ ਨੂੰ ਅਗਵਾ ਕਰਨ ਦੀ ਜੋ ਕਿ ਕੋਸ਼ਿਸ਼ ਕੀਤੀ, ਪਰੰਤੂ ਉਸ ਜਵਾਕ ਨੇ ਨਹੀਂ ਗਿਆ। ਸੋ ਕਦੇ ਵੀ ਅਸੀਂ ਜੋ ਵੀ ਰਾਹ ਵਿੱਚ ਜਾਂਦੇ ਹੋਈਏ ਤਾਂ ਬਿਨਾਂ ਪੁੱਛੇ ਜਾਂ ਬਿਨਾਂ ਜਾਣੇ ਪਹਿਚਾਣੇ ਕਿਸੇ ਦੇ ਨਾਲ ਨਾ ਬੈਠੋ, ਕਿਉਂਕਿ ਜੇਕਰ ਅਸੀਂ ਬੈਠ ਜਾਵਾਂਗੇ ਤਾਂ ਸਾਨੂੰ ਕੀ ਪਤਾ ਕਿੱਥੇ ਲੈ ਕੇ ਜਾਵੇਗਾ ਅਤੇ ਅਸੀਂ ਕੀ ਉੱਥੇ ਆ ਕੇ ਇਕੱਲੇ ਕੀ ਕਰਾਂਗੇ। ਨਾਲ ਸਾਡੇ ਕੋਲ ਫੋਨ, ਜਿਸ ਕੋਲ ਫੋਨ ਹੋਵੇਗਾ, ਚਲੋ ਉਹਦਾ ਫੋਨ ਬਚਾ ਦੇਵੇਗਾ। ਸੋ ਹਮੇਸ਼ਾ ਚੌਕਸੀ ਵਰਤੋ। ਅੱਜ ਕੱਲ੍ਹ ਪਹਿਲਾਂ ਵਾਲਾ ਸਮਾਂ ਨਹੀਂ ਰਿਹਾ। ਪਹਿਲੇ ਸਮੇਂ ਵਿੱਚ ਜੋ ਕਿ ਚੋਰੀ ਚਾਰੀ ਘੱਟ ਹੋਇਆ ਕਰਦੇ ਸਨ, ਪਰੰਤੂ ਹੁਣ ਇੱਕਦਮ ਹੋ ਗਈਆਂ ਨੇ, ਕਿਉਂਕਿ ਫੋਨਾਂ ਦੇ ਕਰਕੇ ਜੋ ਕਿ ਲੋਕ ਸੋਚਦੇ ਨੇ ਕਿ ਫੋਨ ਨੂੰ ਅਸੀਂ ਜੋ ਕਿ ਬਹੁਤ ਖਰੀਦ ਸਕਦੇ ਹਾਂ। ਸੋ ਲੋਕ ਫੋਨ ਚੋਰੀ ਕਰਨ ਦੇ ਬਜਾਏ ਸਾਨੂੰ ਅਗਵਾ ਕਰ ਲੈਂਦੇ ਤਾਂ ਕਿ ਇਹਨਾਂ ਕੋਲ ਵੀ ਜੋ ਸਾਨੂੰ ਕੁਝ ਮਿਲ ਸਕੇ। ਸੋ ਹਮੇਸ਼ਾ ਬਚਾਅ ਕਰੋ। ਜੇਕਰ ਬਾਹਰ ਜਾਣਾ ਹੀ ਹੈ ਤਾਂ ਸੜਕ ਦੇ ਆਸੇ ਪਾਸੇ ਦੇਖ ਕੇ ਜਾਵੋ, ਖਾਸ ਕਰਕੇ ਸ਼ਹਿਰਾਂ ਵਿੱਚ। ਸੋ ਬਾਕੀ ਤੁਸੀਂ ਆਪਣੇ ਸਮਝਦਾਰ ਰਹੋ। ਧੰਨਵਾਦ।